ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਵਿਸ਼ਾ ਚੱਲ ਰਿਹਾ ਸੀ ਲਿਵਰ ਨਾਲ ਸੰਬੰਧਿਤ ਸਮੱਸਿਆਵਾਂ ਦਾ। ਉਹ 'ਚ ਆਪਾਂ ਫੈਟੀ ਲਿਵਰ ਦੀ ਗੱਲ ਕਰਾਂਗੇ। ਫੈਟੀ ਲਿਵਰ ਜਿਹੜਾ ਹੈਗਾ, ਇਹਦੀ ਬਹੁਤ ਜ਼ਿਆਦਾ ਚਰਚਾ ਨਹੀਂ ਹੁੰਦੀ, ਪਰ ਇਹ ਬਿਮਾਰੀਆਂ ਦੀ ਜੜ ਮੰਨਿਆ ਜਾਂਦਾ, ਕਿਉਂਕਿ ਬਹੁਤ ਸਾਰੇ ਪਸ਼ੂ ਹੁਣ ਡਰਾਈ ਚੱਲ ਰਹੇ ਹੈ, ਦੁੱਧੋਂ ਭੱਜੇ ਹੋਏ ਆ। ਦੁੱਧੋਂ ਭੱਜੇ ਪਸ਼ੂ ਦੀ ਵਿਗਿਆਨਕ ਤਰੀਕੇ ਨਾਲ ਸੇਵਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਅਕਸਰ ਕਹਿੰਦੇ ਹਾਂ ਵੀ ਜਿਹਦੇ ਪਸ਼ੂ ਦੇ ਸੂਣ 'ਚ 2 ਮਹੀਨੇ ਰਹਿ ਗਏ, ਉਹਨੂੰ ਪਹਿਲੇ 40 ਦਿਨ ਤੁਸੀਂ ਆਪਾਂ ਡਰਾਈ FEED ਦੇਣੀ ਹੁੰਦੀ ਹੈ ਔਰ 20 ਦਿਨ ਟ੍ਰਾਂਜੀਸ਼ਨ FEED ਦੇਣੀ ਹੁੰਦੀ ਹੈ। ਔਰ ਇਸ ਸਮੇਂ 'ਚ ਅਸੀਂ ਕਹਿੰਦੇ ਹਾਂ ਪਿਛਲੇ 20 ਦਿਨ 'ਚ ਖਾਸ ਕਰਕੇ ਉਹਨੂੰ ਤੇਲ, ਘਿਓ, ਮਿੱਠਾ ਸੋਡਾ, ਕੈਲਸ਼ੀਅਮ, ਨਮਕ ਆਦਿ ਨਹੀਂ ਦੇਣਾ ਚਾਹੀਦਾ ਹੈਗਾ। ਸਾਈਲੇਜ ਜਿਹੜਾ ਹੈਗਾ, ਮੱਕੀ ਦਾ ਅਚਾਰ ਵੀ ਜ਼ਿਆਦਾ ਮਾਤਰਾ 'ਚ ਨਹੀਂ ਦੇਣਾ ਚਾਹੀਦਾ। ਮੱਝਾਂ ਤੇ ਗਾਵਾਂ ਦੋਨਾਂ 'ਚ ਬਿਮਾਰੀ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ। ਇਹ 'ਚ ਕੀ ਹੁੰਦਾ ਵੀ ਜਿਹੜੇ ਪਸ਼ੂਆਂ ਦੀ ਬਹੁਤ ਸੇਵਾ ਹੋ ਜਾਂਦੀ ਹੈ, ਤੇਲ, ਘਿਓ, ਮਿੱਠਾ ਸੋਡਾ ਨੂੰ ਦਿੱਤਾ ਜਾਂਦਾ ਹੈਗਾ, ਤੇ ਇਹਨਾਂ ਪਸ਼ੂਆਂ 'ਚ ਕੀ ਹੁੰਦਾ ਵੀ ਬਹੁਤ ਜ਼ਿਆਦਾ ਚਰਬੀ ਚੜ੍ਹ ਜਾਂਦੀ ਹੈ ਔਰ ਲਿਵਰ ਤੇ ਚਰਬੀ ਚੜ੍ਹ ਜਾਂਦੀ ਹੈ। ਜਿਹੜੇ ਪਸ਼ੂਆਂ ਦਾ ਬਾਡੀ ਸਕੋਰ ਜਿਹੜਾ ਹੁੰਦਾ 4.5 ਦੇ ਨੇੜੇ ਪਹੁੰਚ ਜਾਂਦਾ ਜਾਂ 4.5 ਤੋਂ ਟੱਪ ਜਾਂਦਾ, ਇਹ ਪਸ਼ੂਆਂ ਦੇ ਵਿੱਚ ਅਕਸਰ ਕੀ ਸਮੱਸਿਆ ਆਉਂਦੀ ਹੈ ਵੀ ਸੂਣ ਤੋਂ ਬਾਅਦ ਇਹ ਪਸ਼ੂਆਂ ਦੇ ਵਿੱਚ ਅਸੀਂ ਦੇਖਦੇ ਹਾਂ, ਪਹਿਲੀ ਗੱਲ ਤਾਂ ਜੇਰ ਫਸ ਜਾਂਦੀ ਹੈ। ਦੂਜੀ ਗੱਲ, ਸੂਣ ਤੋਂ ਬਾਅਦ ਕੀ ਹੁੰਦਾ ਹੈ, ਇਹ ਪਸ਼ੂਆਂ ਦੇ ਵਿੱਚ ਅਚਾਨਕ ਜਿਹੜਾ ਹੈਗਾ ਕੀ ਹੁੰਦਾ ਵੀ ਪਿਛਲੀਆਂ ਲੱਤਾਂ ਜਿਹੜੀਆਂ ਹੈਗੀਆਂ ਉਹ ਕੰਮ ਕਰਨੋਂ ਹਟ ਜਾਂਦੀਆਂ। ਇਹਦਾ ਮੇਨ ਕਾਰਨ ਕੀ ਹੁੰਦਾ ਵੀ ਜਦੋਂ ਪਸ਼ੂ ਦੇ ਸਰੀਰ ਤੇ ਜਾਂ ਲਿਵਰ ਤੇ ਚਰਬੀ ਚੜ੍ਹ ਜਾਂਦੀ ਹੈ ਤਾਂ ਮੈਗਨੀਸ਼ੀਅਮ ਦੀ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਹੈ। ਮੈਗਨੀਸ਼ੀਅਮ ਦੀ ਘਾਟ ਕਰਕੇ ਪਸ਼ੂ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਹੈਗੀਆਂ। ਔਰ ਇਹਨਾਂ ਵਿੱਚ ਕਿਉਂਕਿ ਲਿਵਰ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਚਰਬੀ ਚੜ੍ਹੀ ਹੁੰਦੀ ਹੈ, ਇਹੋ ਜਿਹੇ ਪਸ਼ੂਆਂ 'ਚ ਜਿਹੜਾ ਹੈਗਾ ਕੀਟੋਸਿਸ, ਖੂਨ ਦੇ ਵਿੱਚ ਸ਼ੂਗਰ ਘਟਣ ਦੀ ਬਿਮਾਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਔਰ ਇਹੋ ਜਿਹੇ ਪਸ਼ੂ ਬਾਅਦ 'ਚ ਗੱਭਣ ਹੋਣ ਨੂੰ ਵੀ ਤੇ ਦੁੱਧ ਦੇਣ ਨੂੰ, ਦੇਖਣ ਨੂੰ ਇਹ ਪਸ਼ੂ ਤਕੜੇ ਲੱਗਦੇ ਆ, ਪਰ ਇਹ ਨਾ ਇਹ ਦੁੱਧ ਦਿੰਦੇ ਆ ਚੱਜ ਨਾਲ, ਨਾ ਹੀ ਇਹ ਗੱਭਣ ਹੁੰਦੇ ਆ। ਔਰ ਬਹੁਤ ਸਾਰੇ ਪਸ਼ੂ ਜਿਹੜੇ ਹੈਗੇ ਪਿਛਲੀਆਂ ਲੱਤਾਂ ਦੇ ਕੰਮ ਨਾ ਕਰਨ ਜਦੋਂ ਪਿਛਲੀਆਂ ਲੱਤਾਂ ਕੰਮ ਨਹੀਂ ਕਰਦੀਆਂ, ਉਹ ਪਸ਼ੂ ਬੈਠੇ ਖਾਂਦੇ ਰਹਿੰਦੇ ਆ ਪਰ ਉੱਠ ਨਹੀਂ ਪਾਉਂਦੇ, ਸਿਰਫ ਅਗਲੀਆਂ ਲੱਤਾਂ ਉਹਨਾਂ ਦੇ ਕੰਮ ਕਰਦੀਆਂ। ਸੋ ਦੇਖਿਆ ਜਾਵੇ ਤਾਂ ਇਲਾਜ ਕੀ ਹੈ? ਪਹਿਲੀ ਗੱਲ ਤਾਂ ਇਹੀ ਹੈ ਵੀ ਸੂਣ ਤੋਂ ਪਹਿਲਾਂ ਸਹੀ ਵਿਗਿਆਨਕ ਸੰਭਾਲ ਹੈ ਪਸ਼ੂ ਦੀ। ਡਰਾਈ FEED ਦੇਣੀ ਹੈ 40 ਦਿਨ, 20 ਦਿਨ ਟ੍ਰਾਂਜੀਸ਼ਨ FEED ਦੇਣੀ ਹੈ। ਤੇਲ, ਘਿਓ, ਮਿੱਠਾ ਸੋਡਾ, ਨਮਕ, ਕੈਲਸ਼ੀਅਮ ਜ਼ਿਆਦਾ ਮਾਤਰਾ 'ਚ ਅਸੀਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਕਦੇ ਵੀ ਨਹੀਂ ਦੇਣਾ ਹੈਗਾ। ਔਰ ਦੂਜੀ ਗੱਲ, ਮੱਕੀ ਦਾ ਅਚਾਰ ਉਹ ਵੀ ਸੀਮਤ ਮਾਤਰਾ 'ਚ, ਮਤਲਬ ਕਿ 10-15 ਕਿਲੋ ਤੋਂ ਜ਼ਿਆਦਾ ਮੱਕੀ ਦੇ ਅਚਾਰ ਦੀ ਲੋੜ ਨਹੀਂ ਹੁੰਦੀ। ਜੇ ਅਸੀਂ ਜ਼ਿਆਦਾ ਦੇਵਾਂਗੇ ਤਾਂ ਪਸ਼ੂ ਜਿਹੜਾ ਹੈਗਾ ਉਹ ਟ੍ਰਾਂਜੀਸ਼ਨ FEED ਪੂਰੀ ਮਾਤਰਾ 'ਚ ਨਹੀਂ ਖਾ ਪਾਏਗਾ। ਸੂਣ ਤੋਂ ਬਾਅਦ ਜੇ ਅਸੀਂ ਦੇਖੀਏ ਤਾਂ ਇਹੋ ਜਿਹੇ ਪਸ਼ੂਆਂ ਦੇ ਵਿੱਚ ਮੈਗਨੀਸ਼ੀਅਮ ਆਕਸਾਈਡ ਹੈਗਾ ਜਿਹੜਾ 15 ਤੋਂ 20 ਗ੍ਰਾਮ, ਇਹ ਸੂਣ ਤੋਂ 15-20 ਦਿਨ ਪਹਿਲਾਂ ਵੀ ਸ਼ੁਰੂ ਕਰ ਸਕਦੇ ਹਾਂ ਅਸੀਂ। ਤੇ ਨਾਇਆਸਿਨ ਜਿਹੜਾ ਹੈਗਾ ਨਿਕੋਟੀਨਾਮਾਈਡ 10 ਤੋਂ 15 ਗ੍ਰਾਮ ਇਹ ਰੋਜ਼ ਦਾ ਦੇਣਾ ਹੁੰਦਾ ਹੈ। ਇਸ ਤੋਂ ਇਲਾਵਾ ਆਪਣੇ ਮਾਹਰ ਦੀ ਸਲਾਹ ਨਾਲ ਇਹ ਪਸ਼ੂਆਂ ਨੂੰ ਅਕਸਰ ਅਸੀਂ ਮੈਗਨੀਸ਼ੀਅਮ ਸਲਫੇਟ ਜਿਹੜਾ ਹੈਗਾ, ਲੈਬ ਗ੍ਰੇਡ ਮੈਗਨੀਸ਼ੀਅਮ ਸਲਫੇਟ 40 ਤੋਂ 50 ਗ੍ਰਾਮ ਜਿਹੜਾ ਹੈਗਾ ਹਾਈ ਡੈਂਸਿਟੀ ਗਲੂਕੋਜ਼ 20% ਗਲੂਕੋਜ਼ ਦੇ ਵਿੱਚ ਪਾ ਕੇ ਅਸੀਂ ਇਹਨੂੰ ਇੰਟਰਾਵੀਨਸ ਦੇ ਸਕਦੇ ਹਾਂ। ਇਹ ਬਿਮਾਰੀ ਬਹੁਤ ਹੀ ਖਤਰਨਾਕ ਹੈ। ਸੋ ਸੂਣ ਤੋਂ ਪਹਿਲਾਂ ਤੁਸੀਂ ਆਪਣੇ ਮਾਹਰਾਂ ਤੋਂ ਜਾਂ ਬਹੁਤ ਸਾਰੇ ਨੈੱਟ ਤੇ ਵੀ ਇਹਦੀ ਇਨਫੋਰਮੇਸ਼ਨ ਹੈਗੀ, ਬਾਡੀ ਸਕੋਰ ਦਾ ਧਿਆਨ ਰੱਖੋ। ਜਿਹੜਾ ਪਸ਼ੂ ਤੁਹਾਡਾ ਗੋਲੂ ਮੋਲੂ ਜਿਹਾ ਬਣ ਰਿਹਾ ਹੈ, ਇਹੋ ਜਿਹੇ ਪਸ਼ੂਆਂ ਦੇ ਵਿੱਚ ਜਾਂ ਮੱਝਾਂ 'ਚ ਜਿਹੜੇ ਪਿੱਛੇ ਮਾਸ ਲਮਕਣਾ ਸ਼ੁਰੂ ਹੋ ਗਿਆ, ਇਹੋ ਜਿਹੇ ਪਸ਼ੂਆਂ ਦਾ ਫੈਟੀ ਲਿਵਰ ਦੇ ਵਿੱਚ ਜਾਣ ਦਾ ਚਾਂਸ ਬਹੁਤ ਜ਼ਿਆਦਾ ਹੁੰਦਾ ਹੈ। ਔਰ ਇਹੋ ਜਿਹੇ ਪਸ਼ੂਆਂ ਜਿਹੜੇ ਲਿਵਰ ਦੇ ਐਂਜ਼ਾਈਮ ਹੈਗੇ, ਜਿਵੇਂ SGPT, SGOT, ALP ਜਿਹੜੇ ਹੈਗੇ, ਉਹ ਬਹੁਤ ਜ਼ਿਆਦਾ ਮਾਤਰਾ 'ਚ ਵੱਧ ਜਾਂਦੇ ਆ। ਔਰ ਇਹ ਪਸ਼ੂ ਬਹੁਤ ਚੰਗੀ ਨਸਲ ਦੇ ਪਸ਼ੂ ਜਿਹੜੇ ਹੁੰਦੇ ਆ, ਉਹ ਸਾਨੂੰ ਛੱਡਣੇ ਪੈਂਦੇ ਆ ਜਾਂ ਬੇਕਾਰ ਹੋ ਜਾਂਦੇ ਆ। ਸੋ ਮੇਨ ਗੱਲ ਇਹੀ ਹੈ ਵੀ ਅਸੀਂ ਪਸ਼ੂ ਦੀ ਵਿਗਿਆਨਕ ਤੌਰ ਤੇ ਸੰਭਾਲ ਕਰੀਏ ਔਰ ਵਿਗਿਆਨਕ ਤੌਰ ਤੇ ਸੂਣ ਤੋਂ ਬਾਅਦ ਉਹਦਾ ਇਲਾਜ ਕਰੀਏ। ਬਾਡੀ ਸਕੋਰ ਜਿਹੜਾ ਹੈਗਾ ਉਹ ਪਸ਼ੂ ਦਾ ਸੂਣ ਤੋਂ ਪਹਿਲਾਂ ਜਿਹੜਾ ਹਾਈਐਸਟ ਲੈਵਲ ਦਾ ਸਕੋਰ ਹੈ, ਉਹ 4.25 ਦੇ ਨੇੜੇ ਤੇੜੇ ਰਹਿਣਾ ਚਾਹੀਦਾ ਹੈਗਾ। ਸੋ ਅਖੀਰ ਤੇ ਜਿਵੇਂ ਆਪਾਂ ਇਹੀ ਕਹੂੰਗਾ ਵੀ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ, ਇਹ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਆ। ਇਹ 'ਚ ਲਿਵਰ ਟੌਨਿਕ ਜਾਂ ਹੋਰ ਕੋਈ ਦਵਾਈਆਂ ਕੰਮ ਨਹੀਂ ਕਰਦੀਆਂ, ਸਿਰਫ ਸਹੀ ਖੁਰਾਕ ਤੇ ਸਹੀ ਖੁਰਾਕੀ ਤੱਤ ਉਹ ਦੇਣ ਨਾਲ ਹੀ ਜਿਹੜਾ ਇਹ ਮਸਲਾ ਹੱਲ ਹੋ ਸਕਦਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।